ਚੰਡੀਗੜ੍ਹ ਨਗਰ ਨਿਗਮ ਮੇਅਰ ਨੂੰ ਲੈ ਕੇ ਜਿਹੜੀ ਚੋਣ ਹੋਈ ਸੀ, ਉਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੱਡਾ ਝਟਕਾ ਦਿੱਤਾ ਹੈ। ਇੱਥੋਂ ਤੱਕ ਕਹਿ ਦਿੱਤਾ ਹੈ ਕਿ ਲੋਕਤੰਤਰ ਦਾ ਕਤਲ ਹੋਇਆ ਹੈ। ਤਾਂ ਇਸ ਨੂੰ ਲੈ ਕੇ ਜਿਹੜੇ ਚੋਣ ਅਧਿਕਾਰੀ ਨੇ, ਉਹਨਾਂ ਦੇ ਉੱਤੇ ਵੀ ਗਾਜ ਡਿੱਗੀ ਹੈ। ਚੋਣ ਅਧਿਕਾਰੀਆਂ ਨੂੰ ਸ਼ੱਕ ਦੀ ਨਜ਼ਰ ਨਾਲ ਹੀ ਨਹੀਂ, ਹਾਲਾਂਕਿ ਜਿਹੜਾ ਕੁਝ ਸੁਣਵਾਈ ਹੋਈ ਸੁਪਰੀਮ ਕੋਰਟ ਦੇ ਅੰਦਰ ਇਸ ਮਾਮਲੇ 'ਚ, aam aadmi party ਨੇ ਪਹਿਲਾਂ ਹੀ ਕਿਹਾ ਸੀ ਕਿ ਸੁਪਰੀਮ ਕੋਰਟ ਦਾ ਰੁਖ ਕਰਨਗੇ, ਜਿਸ ਦੇ ਕਰਕੇ ਇਹ ਸੁਣਵਾਈ ਹੋਈ। ਤਾਂ chief justice of india ਨੇ ਇਸ ਮਾਮਲੇ ਵਿੱਚ ਅਹਿਮ ਟਿੱਪਣੀਆਂ ਕੀਤੀਆਂ ਨੇ। ਜਿਵੇਂ ਕਿ ਪਹਿਲਾਂ ਹੀ ਕਾਂਗਰਸ ਤੇ aam aadmi party ਜਿਹੜਾ ਸਾਰੇ ਜਾਣਦੇ ਨੇ ਗੱਠਜੋੜ ਸੀ, ਗੱਠਜੋੜ ਦੇ ਆਧਾਰ ਦੇ ਉੱਤੇ ਜਿੰਨੇ ਜਿਹੜੀਆਂ ਵੋਟਾਂ ਨੇ ਇਹਨਾਂ ਦੀਆਂ ਬਣਦੀਆਂ ਸੀ ਗੱਠਜੋੜ ਦੀਆਂ, ਉਸ ਦੇ ਨਾਲ ਇੱਕ ਗੱਲ ਤੈਅ ਸੀ ਕਿ ਮੇਅਰ ਦੀ ਚੋਣ ਜਿਹੜੀ ਹੋਣ ਜਾ ਰਹੀ ਹੈ ਕਾਂਗਰਸ ਤੇ aam aadmi party ਦੀ ਆਪਣੀ ਸਹਿਮਤ ਨਾਲ ਕਿ aam aadmi party ਦਾ ਪਹਿਲੀ ਵਾਰ ਮੇਅਰ ਚੁਣਿਆ ਜਾਣਾ ਹੈ ਚੰਡੀਗੜ੍ਹ ਦੇ ਅੰਦਰ। ਪਰ ਇਸ ਤਰ੍ਹਾਂ ਨਹੀਂ ਹੋਇਆ। ਸਾਰੇ ਜਾਣਦੇ ਨੇ ਕਿ ਕਈ 8 ਵੋਟਾਂ ਨੇ ਜਿਹੜੀਆਂ ਉਹ ਕਿਵੇਂ ਇਨਵੈਲਿਡ ਹੋ ਜਾਂਦੀਆਂ ਨੇ ਤੇ ਉਹ ਵੋਟਾਂ ਇਨਵੈਲਿਡ ਕਿਵੇਂ ਹੋਈਆਂ, ਇਸ ਨੂੰ ਲੈ ਕੇ ਚੋਣ ਅਧਿਕਾਰੀ ਨੇ ਜਿਹੜੇ ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਕਰਨ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ। ਚੋਣ ਅਧਿਕਾਰੀ ਨੇ ਬੈਲਟ ਪੇਪਰ ਡਿਫੇਸਡ ਕੀਤੇ ਨੇ। ਇਹ ਲੋਕ ਜਿਹੜੇ ਲੋਕਤੰਤਰ ਦੀ ਹੱਤਿਆ ਹੋਈ ਹੈ, ਕਤਲ ਹੋਇਆ ਹੈ, ਇਹ ਸਾਰੀਆਂ ਗੱਲਾਂ ਸੁਪਰੀਮ ਕੋਰਟ ਦਾ ਹਿੱਸਾ ਬਣੀਆਂ ਨੇ ਔਰ ਕੇਸ ਚਲਾਉਣ ਦੇ ਵੀ ਚਲਾਉਣਾ ਚਾਹੀਦਾ ਹੈ। ਔਰ ਇਸ ਮਤਲਬ ਦੇ ਉੱਤੇ ਇਹ ਵੀ ਕਿਹਾ ਗਿਆ ਕਿ ਅਗਲੀਆਂ ਜਿਹੜੀਆਂ ਬੈਠਕਾਂ ਨੇ ਉਸ ਦੇ ਉੱਤੇ ਵੀ ਰੋਕ ਲਗਾ ਦਿੱਤੀ ਗਈ ਹੈ। ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਹੋਈ ਸੁਣਵਾਈ ਦੇ ਵਿੱਚ ਕਈ ਗੱਲਾਂ, ਕਈ ਤੱਥ, ਕਈ ਅਜਿਹੀਆਂ ਸਾਹਮਣੇ ਆਈਆਂ ਨੇ, ਤੱਥ ਆਏ ਨੇ ਸਾਹਮਣੇ, ਜਿਸ ਦੇ ਨਾਲ ਭਾਜਪਾ ਨੂੰ ਵੱਡਾ ਝਟਕਾ ਲੱਗਦਾ ਦਿਖਾਈ ਦੇ ਰਿਹਾ ਹੈ। ਚੋਣ ਅਧਿਕਾਰੀ ਅਨਿਲ ਮਸੀਹ ਨੂੰ ਸੁਪਰੀਮ ਕੋਰਟ ਨੇ ਝਾੜ ਝੰਬ ਕੀਤੀ ਹੈ, ਫਟਕਾਰ ਲਾਈ ਹੈ। CJI chief justice of India DY Chandrachud ਨੇ ਕਿਹਾ ਕਿ ਸਪਸ਼ਟ ਹੈ ਕਿ ਉਹਨਾਂ ਨੇ ਬੈਲਟ ਪੇਪਰਾਂ ਨੂੰ ਜਿਹੜਾ ਇਨਵੈਲਿਡ ਕੀਤਾ ਹੈ, ਡਿਫੇਸਡ ਕੀਤਾ ਹੈ। ਕਿ ਇਸੇ ਤਰ੍ਹਾਂ ਚੋਣ ਜਿਹੜੀ ਹੈ ਉਸ ਦਾ ਪ੍ਰਬੰਧ ਕੀਤਾ ਜਾਵੇਗਾ, ਇਸ ਤਰ੍ਹਾਂ ਚੋਣ ਆਯੋਜਿਤ ਕੀਤੀ ਜਾਵੇਗੀ? ਇਹ ਲੋਕਤੰਤਰ ਦਾ ਮਜ਼ਾਕ ਹੈ, ਇਹ ਲੋਕਤੰਤਰ ਦਾ ਕਤਲ ਹੈ, ਇਸ ਅਫਸਰ ਦੇ ਉੱਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ ਹੈ। ਇਹ ਗੱਲਾਂ ਕਹਿ ਦਿੱਤੀਆਂ ਨੇ ਜਿਹੜੇ ਕਿ ਉਸ ਵਕਤ ਚੋਣ ਕਰਵਾ ਰਹੇ ਸਨ, ਚੋਣ ਅਧਿਕਾਰੀ ਸਨ ਅਨਿਲ ਮਸੀਹ। ਔਰ ਮੁਕੱਦਮਾ ਚਲਾਉਣ ਗੱਲ ਤੱਕ ਦੀ ਗੱਲ ਜਿਹੜੀ ਸੁਪਰੀਮ ਕੋਰਟ ਦੇ ਅੰਦਰ chief justice of india ਨੇ ਕਹੀ ਹੈ ਤੇ ਇਸ ਨੂੰ ਘਟਾ ਕੇ ਨਹੀਂ ਦੇਖਿਆ ਜਾ ਸਕਦਾ। ਬੜੀ ਅਹਿਮ ਗੱਲ ਹੈ ਕਿਉਂਕਿ ਇਸ ਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਵੀ ਪੈਣਾ ਹੈ ਔਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਵੀ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਚੋਣ ਕਮਿਸ਼ਨ ਜਿਹੜਾ ਕਿ ਇੱਕ ਆਜ਼ਾਦ ਸੰਸਥਾ ਹੋਣੀ ਚਾਹੀਦੀ ਹੈ, ਜਿਹੜੀ ਕਿ ਨਿਰਪੱਖਤਾ ਦੇ ਨਾਲ ਕਿਸੇ ਦਾ ਵੀ ਪੱਖ ਨਾ ਪੂਰੇ, ਪਰ ਇੱਥੇ ਪੱਖ ਪੂਰਦੇ ਦਿਖਾਈ ਦੇ ਰਹੇ ਸਨ। ਇਸੇ ਕਰਕੇ ਚੀਫ ਜਸਟਿਸ ਆਫ ਇੰਡੀਆ ਨੂੰ ਅਜਿਹੀਆਂ ਟਿੱਪਣੀਆਂ ਕਰਨੀਆਂ ਪਈਆਂ। ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਹੈ ਕਿ ਮੇਅਰ ਚੋਣ ਨੂੰ ਲੈ ਕੇ ਪੂਰੇ ਰਿਕਾਰਡ ਨੂੰ ਜ਼ਬਤ ਕਰਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਰਜਿਸਟਰਾਰ ਜਨਰਲ ਦੇ ਕੋਲ ਰੱਖਿਆ ਜਾਵੇ ਤੇ ਬੈਲਟ ਪੇਪਰ ਤੇ ਵੀਡੀਓਗ੍ਰਾਫੀ ਨੂੰ ਵੀ ਸੰਭਾਲ ਕੇ ਰੱਖਿਆ ਜਾਣਾ ਚਾਹੀਦਾ ਹੈ। ਇਸ ਦੇ ਨਾਲ ਹੀ ਕੋਰਟ ਨੇ ਨਿਰਦੇਸ਼ ਦਿੱਤੇ ਨੇ ਕਿ ਚੰਡੀਗੜ੍ਹ ਨਿਗਮ ਦੀ ਆਗਾਮੀ ਬੈਠਕ ਜਿਹੜੀ ਆ ਉਹ ਜਿਹੜੀ ਹੈ ਅੱਗੇ ਸਸਪੈਂਡ ਕਰ ਦਿੱਤੀ ਜਾਵੇ ਜਾਂ ਪੋਸਟਪੋਨ ਕਰ ਦਿੱਤੀ ਜਾਵੇ। ਅਗਲੀ ਬੈਠਕਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਇੰਡੀਆ ਯਾਨੀ ਕਿ ਆਪ ਤੇ ਕਾਂਗਰਸ ਦਾ ਜਿਹੜਾ ਸੰਯੁਕਤ ਇੱਕ ਗੱਠਜੋੜ ਸੀ, ਕੈਂਡੀਡੇਟ ਸੀ ਕੁਲਦੀਪ ਕੁਮਾਰ ਨੇ ਇਹ ਯਾਚਕਾ ਦਾਇਰ ਕੀਤੀ ਸੀ, ਇਹ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਭਾਜਪਾ ਦੇ ਨਵੇਂ ਚੁਣੇ ਗਏ ਮੇਅਰ ਮਨੋਜ ਸੋਨਕਰ ਨੂੰ ਹਟਾ ਕੇ ਦੁਬਾਰਾ ਚੋਣ ਕਰਵਾਉਣ ਦੀ ਮੰਗ ਕੀਤੀ ਹੈ। ਤੇ ਇਸੇ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ chief justice of india ਨੇ ਕਈ ਅਹਿਮ ਗੱਲਾਂ ਕਹਿ ਦਿੱਤੀਆਂ ਨੇ। ਖਾਸ ਕਰਕੇ ਚੋਣ ਅਧਿਕਾਰੀ ਦੇ ਉੱਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ। ਬੜੀ ਵੱਡੀ ਗੱਲ ਕਹਿ ਦਿੱਤੀ ਗਈ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਜਿਹੜੀਆਂ ਇਹ ਗੱਲਾਂ ਹੋਈਆਂ ਨੇ ਸਾਹਮਣੇ ਨਿਕਲ ਕੇ, ਉਸ ਨੂੰ ਲੈ ਕੇ ਕਾਫੀ ਹੁਣ ਚਰਚਾ ਛਿੜ ਗਈ ਹੈ। ਤੇ ਜਿਹੜੇ ਨਵੇਂ ਚੁਣੇ ਗਏ ਮੇਅਰ ਨੇ ਚੰਡੀਗੜ੍ਹ ਦੇ, ਉਹਨਾਂ ਨੂੰ ਕੀ ਆਪਣੀ ਕੁਰਸੀ ਖੋਹਣੀ ਪੈ ਸਕਦੀ ਹੈ, ਗਵਾਉਣੀ ਪੈ ਸਕਦੀ ਹੈ? ਔਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਇਸ ਮਸਲੇ ਦੇ ਵਿੱਚ ਜਿਹੜਾ ਰਿਕਾਰਡ ਹੈ ਸਾਰਾ, ਵੀਡੀਓਗ੍ਰਾਫੀ ਹੋਈ, ਕਿਉਂਕਿ ਇਸ ਦੇ ਲਈ ਪੰਜਾਬ ਦੇ ਵਿੱਚ ਮੁੱਖ ਮੰਤਰੀ bhagwant mann ਨੇ ਵੀ ਇਸ ਗੱਲ ਨੂੰ ਲੈ ਕੇ ਮੀਡੀਆ ਨੂੰ ਜਦੋਂ ਜਵਾਬ ਦਿੱਤਾ ਤੇ ਕਿਹਾ ਸੀ ਕਿ ਇਹ ਤਾਂ ਸ਼ਰੇਆਮ ਧੱਕਾ ਹੈ, ਜੇਕਰ ਵੀਡੀਓਗ੍ਰਾਫੀ ਨਾ ਹੁੰਦੀ ਤਾਂ ਸ਼ਾਇਦ ਇਹ ਗੱਲਾਂ ਹੀ ਸਾਹਮਣੇ ਨਾ ਆਉਂਦੀਆਂ। ਤਾਂ ਚੋਣ ਅਧਿਕਾਰੀ ਨੇ ਇਸ ਵਿੱਚ ਕਿੱਥੇ-ਕਿੱਥੇ ਕੁਤਾਹੀ ਵਰਤੀ ਹੈ ਜਾਂ ਫਿਰ ਜਾਣਬੁੱਝ ਕੇ ਅਜਿਹਾ ਕੰਮ ਕੀਤਾ ਹੈ, ਅਜਿਹੀ ਭੂਮਿਕਾ ਨਿਭਾਈ ਹੈ, ਇਸ ਨੂੰ ਲੈ ਕੇ aam aadmi party ਦੇ ਕਾਂਗਰਸ ਦੀ ਲੀਡਰਸ਼ਿਪ ਨੇ ਵੱਡੇ ਸਵਾਲ ਖੜੇ ਕੀਤੇ। ਕਾਂਗਰਸ ਪਾਰਟੀ ਨੇ, ਚਾਹੇ ਗੱਠਜੋੜ ਪੰਜਾਬ ਦੇ ਅੰਦਰ ਨਹੀਂ ਹੋਇਆ, ਉਹਨਾਂ ਨੇ ਵੀ ਇਸੇ ਗੱਲ ਦੇ ਉੱਤੇ ਦੇ ਕੇ ਜ਼ੋਰ ਦਿੱਤਾ ਕਿ ਇਹ ਤਾਂ ਸਰਾਸਰ ਭਾਜਪਾ ਨੇ ਧੱਕਾ ਕੀਤਾ। ਜਿੱਥੇ ਹੀ ਮੀਡੀਆ ਦੇ ਵਿੱਚ ਇਹ ਗੱਲਾਂ ਆਖੀਆਂ ਗਈਆਂ ਤੇ ਹੁਣ ਸੁਪਰੀਮ ਕੋਰਟ ਦਾ ਰੁਖ ਅਪਣਾ ਲਿਆ ਗਿਆ। ਪਟੀਸ਼ਨ ਦੇ ਵਿੱਚ ਇਹ ਵੀ ਦਲੀਲ ਦਿੱਤੀ ਗਈ ਹੈ ਕਿ ਚੋਣ ਅਧਿਕਾਰੀ ਅਨਿਲ ਮਸੀਹ ਨੇ ਵੋਟਾਂ ਦੀ ਗਿਣਤੀ ਦੇ ਵਿੱਚ ਹੇਰਾਫੇਰੀ ਕੀਤੀ ਹੈ। ਉਹਨਾਂ ਦੀ ਤਰਫ ਤੋਂ ਕਾਂਗਰਸ ਦੇ ਆਗੂ ਤੇ ਸੀਨੀਅਰ ਵਕੀਲ ਅਭਿਸ਼ੇਕ ਮਨੂ ਸਿੰਘਵੀ ਨੇ ਦਲੀਲਾਂ ਰੱਖੀਆਂ ਨੇ। ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਸਕਦਾ ਹੈ। ਪਰ ਇਸ ਗੱਠਜੋੜ ਦੀਆਂ ਜਿਹੜੀਆਂ 8 ਵੋਟਾਂ ਨੇ, ਉਹਨਾਂ ਨੂੰ ਇਨਵੈਲਿਡ ਕਰਾਰ ਦੇ ਦਿੱਤਾ ਗਿਆ ਸੀ। ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਇੱਕ ਸੰਸਦ ਮੈਂਬਰ ਦੀ, 35 ਜਿਹੜੇ ਨੇ ਉਹ ਕੌਂਸਲਰ ਨੇ, ਉਹਨਾਂ ਦੀਆਂ ਮਿਲਾ ਕੇ 36 ਵੋਟਾਂ ਬਣਦੀਆਂ ਨੇ, ਜਿਸ ਦੇ ਵਿੱਚ 14 ਭਾਜਪਾ ਦੇ ਜਿਹੜੇ ਕੌਂਸਲਰ ਨੇ, ਇੱਕ ਭਾਜਪਾ ਜਿਹੜੇ ਲੋਕ ਸਭਾ ਮੈਂਬਰ ਨੇ ਭਾਜਪਾ ਦੇ ਕਿਰਨ ਖੇਰ ਤੇ ਇੱਕ ਅਕਾਲੀ ਦਲ ਦੀ ਵੋਟ। ਇਸ ਤਰ੍ਹਾਂ ਕੁੱਲ ਮਿਲਾ ਕੇ ਬਾਕੀ ਵੋਟਾਂ ਨੇ ਜਿਹੜੀਆਂ ਉਹ 20 ਬਣਦੀਆਂ ਸੀ, ਜਿਹੜੀਆਂ ਕਿ ਆਪ ਤੇ ਕਾਂਗਰਸ ਦੇ ਕੌਂਸਲਰਾਂ ਦੀਆਂ ਸਨ। ਪਰ ਉਹਨਾਂ ਸਾਰੀਆਂ ਵੋਟਾਂ ਦੇ ਵਿੱਚੋਂ 8 ਨੂੰ ਇਨਵੈਲਿਡ ਦੱਸਿਆ ਗਿਆ, ਯਾਨੀ ਕਿ 12 ਵੋਟਾਂ ਹੀ ਉਹਨਾਂ ਦੇ ਹਿੱਸੇ ਆਈਆਂ। ਤੇ ਦੂਜੇ ਪਾਸੇ ਲੋਕ ਸਭਾ ਮੈਂਬਰ ਦੀ ਵੀ ਵਿੱਚ ਵੋਟ ਗਿਣੀ ਜਾਵੇ ਤੇ ਇੱਕ ਅਕਾਲੀ ਦਲ ਦੀ ਵੋਟ ਗਿਣੀ ਜਾਵੇ, ਇਸ ਤਰ੍ਹਾਂ 16 ਵੋਟਾਂ ਹਾਸਲ ਕਰ ਲਈਆਂ ਭਾਜਪਾ ਦੇ ਆਲਾ ਪਲੜਾ ਭਾਰੀ ਹੋ ਜਾਂਦਾ ਹੈ। ਤੇ ਜਿਹੜਾ ਇੰਡੀਆ ਗੱਠਜੋੜ, ਯਾਨੀ ਕਿ ਜਿਸ ਦੇ ਵਿੱਚ aam aadmi party ਤੇ ਕਾਂਗਰਸ ਇਕੱਠਿਆਂ ਚੋਣ ਲੜ ਰਹੀ ਸੀ ਜਾਂ VOTING ਹੋ ਰਹੀ ਸੀ ਇਸ ਮੇਅਰ ਦੀ ਚੋਣ ਦੇ ਲਈ, ਤਾਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸੇ ਕਰਕੇ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ। ਮਨੋਜ ਸੋਨਕਰ ਨੇ ਵੀ ਫਾਈਲ ਦੀ ਜਿਹੜੀ ਹੈ ਉਹ ਮਨੋਜ ਸੋਨਕਰ ਜਿਹੜੇ ਨਵੇਂ ਮੇਅਰ ਚੁਣੇ ਗਏ ਚੰਡੀਗੜ੍ਹ ਦੇ, ਭਾਜਪਾ ਦੇ ਨਵੇਂ ਚੁਣੇ ਗਏ ਮੇਅਰ ਮਨੋਜ ਸੋਨਕਰ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕੀ ਹੈ ਆਪਣੇ ਵੱਲੋਂ ਵੀ ਇੱਕ ਐਪਲੀਕੇਸ਼ਨ ਦਾਖਲ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਕੁਲਦੀਪ ਦੀ ਇਸ ਯਾਚਕਾ ਦੇ ਵਿੱਚ ਜਾਂ ਫਿਰ ਇਸ ਪਟੀਸ਼ਨ ਦੇ ਵਿੱਚ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਦੀ ਗੱਲ ਵੀ ਜ਼ਰੂਰ ਸੁਣੀ ਜਾਵੇ। ਉਹਨਾਂ ਦੀ ਤਰਫ ਤੋਂ ਵੀ ਸਾਬਕਾ ਕੇਂਦਰੀ ਮੰਤਰੀ ਜਿਹੜੇ ਕਿ ਸੁਸ਼ਮਾ ਸਵਰਾਜ ਦੀ ਬੇਟੀ ਬਾਂਸੁਰੀ ਭਾਰਦਵਾਜ ਨੇ ਦਲੀਲਾਂ ਰੱਖੀਆਂ ਨੇ। ਹਾਈ ਕੋਰਟ ਦੇ ਤੋਂ ਹਾਲੇ ਤੱਕ ਕੋਈ ਵੀ ਰਾਹਤ ਨਹੀਂ ਮਿਲੀ ਹੈ। ਸੁਪਰੀਮ ਕੋਰਟ ਦੇ ਵਿੱਚ ਜਾਣ ਤੋਂ ਪਹਿਲਾਂ ਕੁਲਦੀਪ ਕੁਮਾਰ ਦੀ ਤਰਫ ਤੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਲਗਾਈ ਗਈ ਸੀ। ਇਸ ਦੇ ਉੱਤੇ ਸੁਣਵਾਈ ਦੇ ਦੌਰਾਨ ਉਹਨਾਂ ਨੂੰ ਕੋਈ ਵੀ ਹਾਲੇ ਤੱਕ ਰਾਹਤ ਨਹੀਂ ਮਿਲੀ। ਇਸ ਦੇ ਲਈ ਜਸਟਿਸ ਸੁਧੀਰ ਸਿੰਘ ਤੇ ਹਰਸ਼ ਬਾਂਗਰ ਦੀ ਜਿਹੜੀ ਇੱਕ ਬੈਂਚ ਨੇ ਆਪ ਦੀ ਤਰਫ ਤੋਂ ਚੋਣ ਦੇ ਸਟੇ ਕਰਨ ਦੀ ਮੰਗ ਨੂੰ ਇਨਕਾਰ ਕਰ ਦਿੱਤਾ ਸੀ। ਇਸੇ ਕਰਕੇ ਸੁਪਰੀਮ ਕੋਰਟ ਜਾਣਾ ਪਿਆ aam aadmi party ਨੂੰ ਤੇ ਕਾਂਗਰਸ ਨੂੰ ਮਿਲ ਕੇ, ਤੇ ਹੁਣ ਸੁਣਵਾਈ ਹੋ ਰਹੀ ਹੈ। ਇਸ ਦੇ ਵਿੱਚ ਵੱਡੀ ਗੱਲ ਕਹਿ ਦਿੱਤੀ ਹੈ ਕਿ ਜਿਹੜੇ ਚੋਣ ਅਧਿਕਾਰੀ ਨੇ ਉਹਨਾਂ ਉੱਤੇ ਮੁਕੱਦਮਾ ਵੀ ਚਲਾਇਆ ਜਾਣਾ ਚਾਹੀਦਾ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਚਰਚਾ ਦਾ ਵਿਸ਼ਾ ਬਣ ਗਈਆਂ ਨੇ, ਤੇ ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਭਾਜਪਾ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਵੱਡੇ ਝਟਕੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਾਂ ਫਿਰ ਸੁਪਰੀਮ ਕੋਰਟ ਦੀ ਜਦੋਂ ਅਗਲੀ ਸੁਣਵਾਈ ਹੋਣੀ ਹੈ ਉਸ ਦੇ ਵਿੱਚ ਕਿਸ ਨੂੰ ਰਾਹਤ ਮਿਲਦੀ ਹੈ ਤੇ ਕਿਸ ਦੀਆਂ ਮੁਸ਼ਕਲਾਂ ਵੱਧਦੀਆਂ ਨੇ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ aam aadmi party ਨੇ ਰੁਖ ਕਰ ਲਿਆ ਸੁਪਰੀਮ ਕੋਰਟ ਦਾ, ਤੇ ਚੀਫ ਜਸਟਿਸ ਇੰਡੀਆ ਨੇ ਇਹ ਸਾਰੀ ਗੱਲ ਨੂੰ, ਸਾਰੇ ਤੱਥਾਂ ਨੂੰ ਮੱਦੇਨਜ਼ਰ ਰੱਖਦਿਆਂ, ਧਿਆਨ 'ਚ ਰੱਖਦਿਆਂ ਹੋਇਆਂ ਇੱਥੋਂ ਤੱਕ ਕਹਿ ਦਿੱਤਾ ਕਿ ਚੋਣ ਅਧਿਕਾਰੀ ਨੇ ਜਿਹੜੇ ਉਹਨਾਂ ਦੇ ਉੱਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ, ਤੇ ਸਾਰੇ ਰਿਕਾਰਡ ਨੂੰ ਸੰਭਾਲ ਕੇ ਰੱਖਣ ਦੀ ਗੱਲ ਆਖੀ ਗਈ ਹੈ। ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ 'ਚ ਕੀ ਦੁਬਾਰਾ ਸੁਣਵਾਈ ਹੁੰਦੀ ਹੈ, ਉਦੋਂ ਕੀ ਕੁਝ ਬਦਲਦਾ ਹੈ, ਕੀ ਕੀ ਸਾਹਮਣੇ ਆਉਂਦੀਆਂ ਗੱਲਾਂ, ਇਸ ਦੇ ਨਾਲ ਜੁੜੇ ਹੋਏ ਜਿੰਨੇ ਅਪਡੇਟ ਨੇ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਜਾਣਕਾਰੀ ਸਾਂਝੀ ਕਰੀਏ। ਫਿਲਹਾਲ ਚੰਡੀਗੜ੍ਹ ਨਗਰ ਨਿਗਮ ਦੇ ਜਿਹੜੀ ਮੇਅਰ ਦੀ ਚੋਣ ਹੋਈ ਹੈ ਉਸ ਨੂੰ ਲੈ ਕੇ ਕਾਫੀ ਰੇੜਕਾ ਹਾਲੇ ਉਸੇ ਤਰ੍ਹਾਂ ਬਣਿਆ ਹੋਇਆ ਹੈ। ਹਾਲਾਂਕਿ ਜਿਹੜਾ VOTING ਦੀ ਪ੍ਰਕਿਰਿਆ ਖਤਮ ਹੋ ਗਈ ਸੀ, ਮੇਅਰ ਭਾਜਪਾ ਦੇ ਚੁਣ ਲਏ ਗਏ, ਪਰ ਇਸ ਨੂੰ ਲੋਕਤੰਤਰ ਲਈ ਖਤਰਾ ਦੱਸਿਆ ਗਿਆ ਕਾਂਗਰਸ ਵੱਲੋਂ ਤੇ aam aadmi party ਵੱਲੋਂ, ਜਿਸੇ ਕਰਕੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਤੇ ਉੱਥੇ ਵੱਡੀਆਂ ਤੇ ਅਹਿਮ ਟਿੱਪਣੀਆਂ ਹੋਈਆਂ ਨੇ ਕਿਸ ਨੂੰ ਰਾਹਤ ਮਿਲਦੀ ਹੈ, ਕਿਸ ਦੀਆਂ ਮੁਸ਼ਕਲਾਂ ਵੱਧਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੁਣਵਾਈ ਹੋਣੀ ਹੈ ਉਸ ਦੇ ਵਿੱਚ ਇਹ ਗੱਲ ਤੈਅ ਹੋ ਸਕਦੀ ਹੈ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।